ਅੱਧੇ ਲੋਕਾਂ ਦੇ ਵਿੱਚ ਇਹ ਖਿਆਲ ਹੋਏਗਾ ਹਜ਼ੂਰ, ਕਿਉਂਕਿ ਜਦੋਂ ਮੈਂ ਇਸ ਸੋਹਣੀ ਸੂਰਤ ਨੂੰ ਵੇਖਿਆ ਸੀ, ਮੇਰੇ ਦਿਲ ਵਿੱਚ ਵੀ ਕਈ ਸ਼ੰਕੇ ਉਪਜੇ ਸੀ ਹਜ਼ੂਰ। ਮੈਂ ਸ਼ੰਕਿਆਂ ਦੀ ਗੱਲ ਕਰਨ ਲੱਗਿਆ ਹਜ਼ੂਰ, ਆਪਣੇ ਦਿਲ ਚੋਂ ਵੀ ਵਹਿਮ ਕੱਢ ਦੇਣਾ, ਕਿਉਂਕਿ ਅੱਧੇ ਲੋਕ ਸੋਚਦੇ ਹੋਣੇ ਬਾਬੇ ਬੜੇ ਸ਼ੌਕੀਨ ਐ, ਬੜੇ ਸੋਨਾ ਪਾਇਆ, ਬੜੀਆਂ ਮੁੰਦਰੀਆਂ ਪਾਈਆਂ, ਸੋਨਾ ਬਹੁਤ ਮੁਸ਼ਕਲ ਪੈਂਦਾ ਹਜ਼ੂਰ। ਇਹ ਕਲਯੁਗ ਹੈ ਜਿਹੜਾ ਆਪਣੇ ਹੱਥਾਂ 'ਚ ਲਪੇਟੀ ਫਿਰਦੇ ਆ ਹਜ਼ੂਰ। ਮਹਾਭਾਰਤ ਦੀ ਜਿਨ੍ਹਾਂ ਨੇ ਕਥਾ ਸੁਣੀ ਜਾਂ ਪੜ੍ਹੀ ਹੋਵੇ, ਉਹਦੇ ਵਿੱਚ ਕਲਯੁਗ ਅਰਜੁਨ ਦੇ ਪੁੱਤਰ ਦੇ ਰਾਜ ਦੇ ਵਿੱਚ ਜਦੋਂ ਪ੍ਰਵੇਸ਼ ਪਹਿਲੀ ਵਾਰ ਕੀਤਾ ਤੇ ਕਲਯੁਗ ਨੇ ਕਿਹਾ, ਮੈਨੂੰ ਆਪਣੇ ਰਾਜ ਦੇ ਵਿੱਚ ਸ਼ਰਨ ਦੇ। ਉਹ ਕਹਿੰਦਾ, ਮੇਰਾ ਸਤਯੁਗੀ ਜ਼ਮਾਨਾ, ਮੈਂ ਇਸ ਯੁੱਗ ਵਿੱਚ ਤੈਨੂੰ ਐਂਟਰ ਨਹੀਂ ਕਰਨ ਦੇਣਾ, ਮੈਂ ਤੈਨੂੰ ਆਪਣੇ ਰਾਜ ਵਿੱਚ ਐਂਟਰ ਨਹੀਂ ਕਰਨ ਦੇਣਾ। ਉਹ ਕਹਿੰਦੇ, ਫਿਰ ਰਾਜਾ ਕਾਹਦਾ ਹੈ? ਜੇ ਦਾਰਾ ਇਹ ਬੰਦੇ ਨੂੰ ਸ਼ਰਨ ਨਹੀਂ ਦਿੱਤੀ ਤੇ ਫਿਰ ਰਾਜਾ ਕਾਹਦਾ ਹੈ? ਉਹ ਕਹਿੰਦਾ, ਫਿਰ ਐਂ ਕਰ, ਜਿੱਥੇ ਸ਼ਰਾਬ ਚੱਲੇ ਤੂੰ ਉੱਥੇ ਚਲਾ ਜਾ, ਤਵਾਇਫਾਂ ਦੇ ਕੋਠੇ ਤੇ ਚਲਾ ਜਾ, ਜਿੱਥੇ ਬਦਫੈਲੀਆਂ ਹੋਣ ਤੂੰ ਉੱਥੇ ਚਲਾ ਜਾ। ਉਹ ਕਹਿੰਦਾ, ਮੈਂ ਸਾਰੀਆਂ ਜਗ੍ਹਾ ਤੇ ਚਲਾ ਜਾਊਂ, ਇੱਕ ਜਗ੍ਹਾ ਹੋਰ ਦੇ ਦੇ। ਕਹਿੰਦਾ, ਮੈਨੂੰ ਸੋਨੇ 'ਚ ਜਗ੍ਹਾ ਦੇ ਦੇ ਕਿ ਮੇਰਾ ਸੋਨੇ 'ਚ ਵਿੱਚ ਵੀ ਵਾਸ ਹੋਵੇ। ਉਹ ਕਹਿੰਦਾ, ਜਾ ਤਥਾਸਤੂ। ਉਹਨਾਂ ਨੇ ਤਥਾਸਤੂ ਕਿਹਾ ਤੇ ਸਭ ਤੋਂ ਪਹਿਲਾਂ ਉਹਦੇ ਮੁਕਟ ਵਿੱਚ ਜਿਹੜਾ ਸੋਨਾ ਲੱਗਿਆ ਸੀ, ਉਹਦੇ ਸਿਰ ਤੇ ਚੜ੍ਹ ਕੇ ਬਹਿ ਗਿਆ ਕਲਯੁਗ ਹਜ਼ੂਰ। ਜੋ ਫਿਰ ਉਹ ਤੋਂ ਮੰਦੇ ਕੰਮ ਕਰਵਾਏ, ਕਲਯੁਗ ਦਾ ਬੁਨਿਆਦ ਸੀ, ਕਲਯੁਗ ਦੀ ਪਹਿਲੀ ਪੌੜੀ ਸੀ ਹਜ਼ੂਰ। ਇਹ ਫਕੀਰਾਂ ਦੇ ਹਿੱਸੇ ਆਇਆ ਜਿਹੜਾ ਇਹਨਾਂ ਨੇ ਕਲਯੁਗ ਆਪਣੇ ਵਿੱਚ ਸਮੇਟਿਆ ਹੋਇਆ। ਕਲਯੁਗ ਨੂੰ ਸ਼ਾਂਤ ਕਰਨ ਵਾਸਤੇ ਬੈਠੇ ਨੇ ਬਾਬੇ। ਮੈਂ ਵੀ ਪਹਿਲਾਂ ਸੋਚਦਾ ਸੀ ਬਾਬੇ ਬੜੇ ਸ਼ੌਕੀਨ ਹੈ, ਪਰ ਹੁਣ ਪਤਾ ਲੱਗਿਆ ਕਿ ਅਸਲੀਅਤ ਕੀ ਹੈ। ਕਦੇ ਭੁੱਲ ਨਾ ਕਰ ਬੈਠਣਾ, ਅਜ਼ਮਾਉਣ ਦੀ ਕੋਸ਼ਿਸ਼ ਨਾ ਕਰਨਾ, ਟੰਗ ਦਿੰਦੇ ਹੁੰਦੇ ਬਾਬੇ, ਕਿਉਂਕਿ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਕਹਾ ਬਿਰਥਾ ਨਾ ਜਾਏ। ਐਵੇਂ ਤੇ ਨੀ ਬਾਬਾ ਸਾਡਾ ਕੋਠੇ ਚੜ੍ਹ ਚੜ੍ਹ ਬਹਿੰਦਾ, ਇਸ਼ਕ ਦਾ ਗਿਰਦਾ, ਇਸ਼ਕ ਦਾ ਗਿਰਦਾ, ਚੱਕ ਲੈ, ਇਸ਼ਕ ਦਾ ਗਿਰਦਾ।